ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਨੇ ਉਹ ਲੀਕ ਪਾਰ ਕਰਕੇ ਤੇ ਪਰਕਰਮਾ ਦੇ ਵਿੱਚ ਸ਼ਹਾਦਤ ਦਿੱਤੀ ਤੇ ਰੂਸ ਤੇ ਬਰਤਾਨੀਆ ਤੇ ਭਾਰਤ ਦੀ ਤਿੰਨ ਵੱਡੀਆਂ ਨਿਊਕਲੀਅਰ ਰਿਜ਼ਰਵ ਫੌਜਾਂ ਜਿਹੜੀਆਂ ਵਾ, ਉਹ ਫਿਰ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸ਼ਹਾਦਤ ਦੇ ਕੇ ਇਹ ਮਸਲੇ ਨਹੀਂ ਨਿਬੜਦੇ। ਪਰ ਜਿਹੜਾ ਵੀ ਬੰਦਾ ਉਹਨਾਂ ਦੀ ਤਸਵੀਰ ਦੇ ਨਾਲ ਇਸ ਤਰੀਕੇ ਦੀ ਗੱਲ ਕਰੂਗਾ, ਕੌਮ ਉਹਦੇ ਤੋਂ ਹਿਸਾਬ ਕਿਤਾਬ ਪੁੱਛੂਗੀ, ਚਾਹੇ ਉਹ ਦੇਵੇ ਜਾਂ ਨਾ ਦੇਵੇ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਗੁਰੂ ਘਰ ਦੀ ਕਮੇਟੀ ਦੇ ਪ੍ਰਧਾਨ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਹੈ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਇੱਥੇ ਨਹੀਂ ਲੱਗਣ ਦੇਣਗੇ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਅਤੇ ਨੌਜਵਾਨ ਗੁੱਸੇ ਵਿੱਚ ਆ ਜਾਂਦੇ ਨੇ ਤੇ ਉਹਨਾਂ ਵੱਲੋਂ ਕਮੇਟੀ ਦੇ ਪ੍ਰਧਾਨ ਦੀ ਗੱਡੀ ਦੀ ਭੰਨਤੋੜ ਕੀਤੀ ਜਾਂਦੀ ਹੈ। ਮਾਮਲਾ ਪੁਲਿਸ ਤੱਕ ਪਹੁੰਚਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਬੜੇ ਹੀ ਸੂਝ-ਬੂਝ ਨਾਲ ਇਸ ਮਾਮਲੇ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। ਦੱਸਣਾ ਬਣਦਾ ਹੈ ਕਿ ਹੁਣ ਪੁਲਿਸ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਗੁਰੂ ਘਰ ਦੀ ਸਰਾਂ ਦੇ ਅੱਗੇ ਲਗਾ ਦਿੱਤੀ ਗਈ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿੱਖ ਜਥੇਬੰਦੀਆਂ ਅਤੇ ਨੌਜਵਾਨ ਮੌਕੇ ਤੇ ਮੌਜੂਦ ਸਨ। ਇਸ ਪੂਰੇ ਮਾਮਲੇ ਤੇ ਸਿੱਖ ਜਥੇਬੰਦੀਆਂ ਦੇ ਆਗੂ ਅਤੇ ਪੁਲਿਸ ਅਧਿਕਾਰੀਆਂ ਨੇ ਕੀ ਦੱਸਿਆ, ਤੁਸੀਂ ਆਪ ਹੀ ਸੁਣੋ।
ਜੋ ਧੰਨ ਧੰਨ ਬਾਪੂ ਸ਼ਹੀਦ, ਅਮਰ ਸ਼ਹੀਦ, ਇੱਕ ਅਨੋਖੇ ਸ਼ਹੀਦ ਬਾਪੂ ਦੀਪ ਸਿੰਘ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਸਦੀਆਂ ਤੋਂ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਜੋ ਸਿੰਘ ਜੋੜਿਆਂ ਦੀ ਸੇਵਾ ਕਰਦੇ ਸੀ ਤੇ ਉਹਨਾਂ ਨਾਲ ਜੋ ਫੋਟੋ ਦਾ ਵਿਵਾਦ ਚੱਲਿਆ ਸੀ, ਉਹ ਕਰਨਲ ਜਿਹੜੇ ਇੱਥੋਂ ਦੇ ਆ, ਉਹਨਾਂ ਨੇ ਫੋਟੋ ਲਗਾਉਣ ਤੋਂ ਮਨਾ ਕੀਤਾ ਸੀ। ਪਰ ਇਹ ਸਾਡੀਆਂ ਦੋ ਜਥੇਬੰਦੀਆਂ, ਯਾਨੀ ਕਿ ਮਾਨ ਦਲ ਅਤੇ ਸਤਿਕਾਰ ਕਮੇਟੀਆਂ ਦੇ ਵਿੱਚ ਬਹਿ ਕੇ ਜਦੋਂ ਥੋੜਾ ਜਿਹਾ ਪਹਿਲਾਂ ਸੁਲਝਾ ਲਿਆ ਸੀ, ਪਰ ਥੋੜੇ ਵੀਡੀਓ ਵਾਇਰਲ ਹੋਣ ਕਾਰਨ ਫੇਰ ਸੰਗਤਾਂ ਨੇ ਰੋਸ ਪ੍ਰਗਟ ਬਹੁਤ ਕੀਤਾ, ਜਿਹੜਾ ਬਾਅਦ ਦੇ ਵਿੱਚ ਹੁਣ ਸਤਿਗੁਰ ਨੇ, ਬਾਪੂ ਸ਼ਹੀਦਾਂ ਨੇ ਇੰਨੀ ਕਿਰਪਾ ਕੀਤੀ ਆ ਕਿ ਜਿਹੜਾ ਉਹ ਮਸਲਾ ਵੀ ਹੱਲ ਹੋ ਗਿਆ ਹੈ ਤੇ ਬਾਕੀ ਜੋ ਸੰਗਤ ਨੂੰ ਇੱਥੇ ਦੀਆਂ ਕਾਰਵਾਈਆਂ ਦੇ ਜੋ ਤਰੁੱਟੀਆਂ ਹੈ ਕਮੇਟੀ 'ਚ, ਉਹ ਵੀ ਸਾਰੀਆਂ ਜੱਗ ਜ਼ਾਹਰ ਹੋ ਗਈਆਂ ਤੇ ਇਹ ਆਉਣ ਵਾਲੇ ਸਮੇਂ 'ਚ ਜਦੋਂ ਸੰਗਤਾਂ ਸਾਡਾ ਸਾਥ ਦੇਣਗੀਆਂ ਤੇ ਉਹ ਵੀ ਪੂਰਨ ਕੀਤੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮ ਦੇ ਲੇਖੇ ਲਾਇਆ ਹੈ ਤੇ ਚਾਲੀ ਸਾਲ ਉਹਨਾਂ ਨੇ ਸੰਘਰਸ਼ ਲਾ ਕੇ ਕੁਝ ਵੱਡੀਆਂ ਪ੍ਰਾਪਤੀਆਂ ਕੀਤੀਆਂ। ਸੋ ਮੈਂ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ ਪਹੂਵਿੰਡ ਸਾਹਿਬ, ਜਨਮ ਸਥਾਨ ਮਹਾਂਪੁਰਖਾਂ ਦਾ, ਅਨੋਖੇ ਸ਼ਹੀਦ ਬਾਬਾ ਜੀ ਦਾ, ਜਿਹੜੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਆ ਤੇ ਜਿਹੜੇ ਇਹ ਜਿਨ੍ਹਾਂ ਨੇ ਸੰਘਰਸ਼ ਵੱਡੇ ਲੜੇ ਆ। ਜਦੋਂ ਅਬਦਾਲੀ ਗਿਆਰ੍ਹਵੀਂ ਵਾਰ ਸਰੋਵਰ ਪੂਰਨ ਆਇਆ ਸੀ ਤੇ ਉਦੋਂ ਬਾਬਾ ਦੀਪ ਸਿੰਘ ਜੀ ਨੇ ਅਠਾਰਾਂ ਸੇਰ ਦਾ ਖੰਡਾ ਚੁੱਕ ਕੇ ਇੱਕ ਲੀਕ ਖਿੱਚੀ ਸੀ ਕਿ ਜਿਨ੍ਹਾਂ ਨੂੰ ਜਾਨ ਪਿਆਰੀ ਉਹ ਪਿੱਛੇ ਰਹਿ ਜਾਓ ਤੇ ਜਿਨ੍ਹਾਂ ਨੂੰ ਕੌਮ ਪਿਆਰੀ ਉਹ ਅੱਗੇ ਆ ਜਾਓ। ਤੇ ਉਹ ਲੀਕ ਜਿਹੜੀ ਹੈ, ਉਸੇ ਹੀ ਲੀਕ ਨੂੰ ਟੱਪ ਕੇ ਪਾਰ ਕਰਕੇ ਚੌਦ੍ਹਵੇਂ ਮੁਖੀ ਟਕਸਾਲ ਦੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਨੇ ਉਹ ਲੀਕ ਪਾਰ ਕਰਕੇ ਤੇ ਪਰਕਰਮਾ ਦੇ ਵਿੱਚ ਸ਼ਹਾਦਤ ਦਿੱਤੀ ਤੇ ਰੂਸ ਤੇ ਬਰਤਾਨੀਆ ਤੇ ਭਾਰਤ ਦੀ ਤਿੰਨ ਵੱਡੀਆਂ ਨਿਊਕਲੀਅਰ ਰਿਜ਼ਰਵ ਫੌਜਾਂ ਜਿਹੜੀਆਂ ਵਾ ਉਹਨਾਂ ਨੂੰ ਮੂੰਹ ਦੇ ਮੂੰਹ ਵਾਪਸ ਮੋੜਿਆ ਤੇ ਉੱਥੇ ਸੰਤਾਂ ਦੀ ਯਾਦਗਾਰ ਵੀ ਸੁਸ਼ੋਭਿਤ ਹੈ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇੱਥੇ ਕੱਲੇ ਪੰਜਾਬ ਦੇ ਵਿੱਚ ਮਾਝੇ ਦੇ ਵਿੱਚ ਫੋਟੋ ਦਾ ਵਿਵਾਦ ਬਣਿਆ ਹੈ, ਉਹ ਵੀ ਉਸ ਕਮੇਟੀ ਵੱਲੋਂ ਜਿੱਥੇ ਗੁਰਸਿੱਖਾਂ ਦੀ ਕਮੇਟੀ ਹੈ, ਜਿੱਥੇ ਸਿੱਖਾਂ ਦੀ ਕਮੇਟੀ ਹੈ। ਮੈਂ ਨਹੀਂ ਕਹਿੰਦਾ ਕਿ ਰਾਮ ਮੰਦਿਰ ਤੇ ਸੰਤਾਂ ਦੀ ਫੋਟੋ ਲਾਈ ਹੈ, ਜੇ ਕਿਤੇ ਉੱਥੇ ਲਾਈ ਹੁੰਦੀ ਤਾਂ ਸ਼ਾਇਦ ਅਸੀਂ ਇੰਨਾ ਸਾਨੂੰ ਇਤਰਾਜ਼ ਵੀ ਨਾ ਹੁੰਦਾ, ਪਰ ਜਿਹੜੀਆਂ ਕੌਮਾਂ ਰਾਜ ਕਰਦੀਆਂ ਉਹ ਆਪਣੇ ਰਾਜ ਦੀ ਗੱਲ ਕਰਦੀਆਂ ਹੈ। ਪਰ ਜਿਹੜਾ ਅੱਜ ਸਾਡਾ ਸਿਧਾਂਤ ਹੈ, ਸਾਡੇ ਕਲਗੀਆਂ ਵਾਲੇ ਪਾਤਸ਼ਾਹ ਨੇ ਦਿੱਤਾ ਪਰਿਵਾਰ ਵਾਰ ਕੇ, ਉਹਨੂੰ ਸਾਡੇ ਹੀ ਸਿੱਖਾਂ ਵੱਲੋਂ ਨਜ਼ਰਅੰਦਾਜ਼ ਕਰਨਾ ਤੇ ਐਡੇ ਵੱਡੇ ਮੇਲੇ ਦੇ ਇਕੱਠ ਦੇ ਵਿੱਚ ਉਸ ਤਸਵੀਰ ਨੂੰ ਅੱਖੋਂ ਪਰੋਖੇ ਕਰ ਦੇਣਾ ਤੇ ਉਸ ਤਸਵੀਰ ਦੇ ਉੱਤੇ ਔਰ ਅਕਬਰ ਬਾਦਸ਼ਾਹ ਦੀ ਫੋਟੋ ਲਾ ਦੇਣੀ ਤੇ ਉਹ ਸੰਤਾਂ ਦਾ ਚਿਹਰੇ ਨੂੰ ਲੁਕੋ ਦੇਣਾ, ਇਹ ਸਿੱਧੇ ਸੰਕੇਤ ਦਿੰਦਾ ਹੈ ਕਿ ਸਾਡੀਆਂ ਕਮੇਟੀਆਂ ਜਿਹੜੀਆਂ ਉਹ ਆਰ ਐਸ ਐਸ ਬੀਜੇਪੀ ਨਾਲ ਰਲ ਗਈਆਂ ਹੈ। ਸੋ ਉਹਨਾਂ ਦਾ ਪ੍ਰਭਾਵ ਹੇਠ ਆ ਗਈਆਂ ਹੈ। ਤੇ ਜਿਹੜੀ ਹੌਲੀ ਹੌਲੀ ਜੇ ਅੱਜ ਇਹ ਸਾਡੀ ਜਥੇਬੰਦੀ ਤੇ ਹਮ ਖਿਆਲੀ ਜਥੇਬੰਦੀਆਂ, ਸਤਿਕਾਰ ਕਮੇਟੀਆਂ, ਸਾਰੀ ਕੌਮ ਰਲ ਕੇ ਇਹ ਕੰਮ ਨਾ ਕਰਦੀ ਤੇ ਮੈਂ ਸਮਝਦਾ ਕਿ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਸੀਸ ਲੱਥੇ ਵਾਲੀ ਫੋਟੋ ਆ ਉਹ ਵੀ ਜਲਦੀ ਹੀ ਇੱਥੋਂ ਗਾਇਬ ਕਰ ਦੇਣੀ ਸੀ। ਇਹ ਵਿਵਾਦ ਜਿਹੜਾ ਨਿਬੜਿਆ, ਵੇਖੋ ਵਿਵਾਦ ਨਿਬੜੂਗਾ ਤਾਂ ਜਦੋਂ ਇਹ ਕਮੇਟੀ ਸਾਨੂੰ ਰਿਟਰਨ ਦੇ ਵਿੱਚ ਦਊਗੀ ਵੀ ਸਾਡਾ ਆਪਣੀ ਕੌਮ ਦੇ ਨਾਲ, ਆਪਣੇ ਸੰਤਾਂ ਦੇ ਨਾਲ ਕੋਈ ਵੀ ਗਿਲਾ ਸ਼ਿਕਵਾ ਨਹੀਂਗਾ। ਤੇ ਜੇ ਇਹਨਾਂ ਨੂੰ ਕੋਈ ਹੈ, ਕੌਮ ਅੱਜ ਇੱਥੇ ਪੰਥ ਆਇਆ ਹੈ, ਉਹ ਪੁੱਛਦਾ ਹੈ ਕਿ ਤੁਸੀਂ ਵੱਟ ਬੰਨੇ ਦਾ ਸੰਤਾਂ ਨਾਲ ਤੁਹਾਡਾ ਰੌਲਾ ਸੀ ਕਿ ਉਸ ਮੂਵਮੈਂਟ ਦੇ ਦੌਰਾਨ ਸੰਤਾਂ ਨੇ ਤੁਹਾਡੇ ਨਾਲ ਕੋਈ ਲੁੱਟ ਖਸੁੱਟ ਕੀਤੀ ਹੈ ਜਾਂ ਸੰਤਾਂ ਨੇ ਕੋਈ ਤੁਹਾਡੇ ਨਾਲ ਇਹੋ ਜਿਹਾ ਕੰਮ ਕਰਵਾਇਆ ਜਾਂ ਕੀਤਾ ਜਿਹਦੇ ਨਾਲ ਤੁਹਾਨੂੰ ਉਹਨਾਂ ਦੀ ਤਸਵੀਰ ਤੋਂ ਨਫ਼ਰਤ ਹੈ? ਅਸੀਂ ਇਹ ਜਵਾਬ ਪੁੱਛਣਾ ਚਾਹੁੰਦੇ ਹਾਂ। ਜੇ ਨਹੀਂ ਤੇ ਫਿਰ ਸਾਨੂੰ ਲਿਖਤੀ ਰੂਪ 'ਚ ਦੱਸਣ। ਇੱਕ ਤਾਂ ਮਾਫੀਨਾਮਾ ਚਾਹੀਦਾ ਹੈ ਕੌਮ ਨੂੰ ਕਿ ਕੋਈ ਸੰਤਾਂ ਦੀ ਇਹ ਫੋਟੋ ਹਟਾਉਣ ਦੀ ਮਨਸ਼ਾ ਨਹੀਂ ਸੀ, ਭਾਵੇਂ ਕੋਈ ਐਵੀਡੈਂਸ ਵੀਡੀਓ ਬਣ ਗਈ ਹੈ, ਇਹਨਾਂ ਨੇ ਸਿੱਧੇ ਤੌਰ ਤੇ ਹੁਣ ਭਾਵੇਂ ਜੋ ਮਰਜ਼ੀ ਕਹਿ ਲੈਣ, ਇਹ ਕਹਿ ਦਿੱਤਾ ਕਿ ਅਸੀਂ ਇੱਥੇ ਬੰਦੀ ਸਿੰਘਾਂ ਦੀਆਂ, ਡਿਬਰੂਗੜ੍ਹ ਵਾਲਿਆਂ ਦੀਆਂ, ਤਿਹਾੜ ਜੇਲ੍ਹ ਵਾਲਿਆਂ ਦੀਆਂ ਤੇ ਸੰਤਾਂ ਦੀਆਂ ਫੋਟੋਆਂ ਨਹੀਂ ਲੱਗਣ ਦੇਣੀਆਂ। ਸੋ ਇਹ ਜਿਹੜਾ ਸੰਤਾਂ ਸੰਗਤਾਂ ਦੀ ਫੋਟੋ ਦਾ ਕਰਕੇ ਸੰਗਤ ਨੂੰ ਰੋਸ ਹੈ, ਉਹ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਔਰ ਨਾਲ ਦੀ ਨਾਲ ਜਿੰਨਾ ਚਿਰ ਤੁਸੀਂ ਕਿਹਾ ਨਿਬੜ ਗਿਆ, ਨਿਬੜਦੇ ਕੌਮ ਦੇ ਮਸਲੇ ਨਹੀਂ। ਉੱਨੀ ਸੌ ਸੰਤਾਲੀ ਤੋਂ ਲੈ ਕੇ ਪਹਿਲੇ ਗੁਰੂ ਨਾਨਕ ਸਾਹਿਬ ਨੇ ਕਿਹਾ ਪੰਗਤ ਤੇ ਸੰਗਤ ਦੀ ਗੱਲ, ਤੇ ਬਾਬਰ ਨੂੰ ਜਾਬਰ ਕਿਹਾ ਤੇ ਉਹਨਾਂ ਨੇ ਜੇਲ੍ਹ 'ਚ ਭੇਜ ਦਿੱਤਾ। ਫਿਰ ਦਸਵੇਂ ਗੁਰੂ ਨੇ ਪਰਿਵਾਰ ਵਾਰ ਕੇ ਸਾਰਾ ਕੁਝ ਦੱਸਿਆ। ਫਿਰ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸ਼ਹਾਦਤ ਦੇ ਕੇ ਇਹ ਮਸਲੇ ਨਹੀਂ ਨਿਬੜਦੇ ਹੁੰਦੇ। ਪਰ ਜਿਹੜਾ ਵੀ ਬੰਦਾ ਉਹਨਾਂ ਦੀ ਤਸਵੀਰ ਦੇ ਨਾਲ ਇਸ ਤਰੀਕੇ ਦੀ ਗੱਲ ਕਰੂਗਾ, ਕੌਮ ਉਹਦੇ ਤੋਂ ਹਿਸਾਬ ਕਿਤਾਬ ਪੁੱਛੂਗੀ, ਚਾਹੇ ਉਹ ਦੇਵੇ ਜਾਂ ਨਾ ਦੇਵੇ। ਹੁਣ ਜਿਹੜੀ ਤਸਵੀਰ ਲੱਗੀ ਹੈ, ਜਦੋਂ ਇਸ ਤਸਵੀਰ ਦਾ ਕੋਈ ਨਿਰਾਦਰ ਕਰੂਗਾ ਤੇ ਫਿਰ ਮਸਲਾ ਕਿਸ ਤਰ੍ਹਾਂ ਨਿਬੜ ਗਿਆ? ਜੇ ਇਸ ਤਸਵੀਰ ਨੂੰ ਸਗੋਂ ਸਾਲ ਬਾਅਦ ਸੋਹਣੀ ਕਰਕੇ, ਵੱਡੀ ਕਰਕੇ ਸ਼ੀਸ਼ੇ ਦੇ ਵਿੱਚ ਮੜਾ ਕੇ ਲਾ ਦੇਣਗੇ ਕਮੇਟੀ ਵਾਲੇ, ਤੇ ਅਸੀਂ ਸਮਝਾਂਗੇ ਕਿ ਇਹਨਾਂ ਦੇ ਮਨ ਦੇ ਵਿੱਚ ਸਤਿਕਾਰ ਆਇਆ ਹੈ, ਜੇ ਇਸ ਚੀਜ਼ ਨੂੰ ਇਹ ਮੁੱਖ ਰੱਖਣਗੇ। ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਵੱਡਾ ਸੰਘਰਸ਼ ਹੈ ਸਪੋਰਟ ਇਹ ਲੋਕਾਂ ਦੀਆਂ ਟੀ-ਸ਼ਰਟਾਂ ਤੇ, ਮੋਟਰਸਾਈਕਲਾਂ ਤੇ, ਕਾਰਾਂ ਤੇ ਲਾਉਣ ਵਾਸਤੇ। ਇਹ ਸਾਨੂੰ ਸੁਪਰੀਮ ਕੋਰਟ ਤੋਂ ਆਰਡਰ ਮਿਲਿਆ, ਸਾਡੇ ਕੋਲੇ ਸਾਰਾ ਕੁਝ ਆ ਤੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਦਾ ਅੱਜ ਇਸ ਕਰਕੇ ਧੰਨਵਾਦ ਕਰਦੇ ਹਾਂ। ਬਹੁਤ ਹੀ ਲਿਆਕਤਵੰਦ ਗੁਰਸਿੱਖ ਅਫਸਰ ਆ ਜਿਨ੍ਹਾਂ ਨੇ ਇਹ ਆਪਣੇ ਤਰੀਕੇ ਨਾਲ ਹੀ ਇਹਨੂੰ ਸੁਲਝਾ ਦਿੱਤਾ। ਇਹਨੇ ਤੇ ਕੌਮ ਦੇ ਨਾਲ ਲੜਾਈ ਲੜਨੀ ਸੌਖੀ ਨਹੀਂ ਹੁੰਦੀ।
ਠੀਕ ਹੈ। ਜਿਹੜਾ ਜਨਮ ਦਿਹਾੜਾ ਉਹ ਮਨਾਇਆ ਜਾ ਰਿਹਾ ਸੀ ਤੇ ਦੂਰ ਨੇੜਿਓਂ, ਵਿਦੇਸ਼ਾਂ ਚੋਂ, ਦੇਸ਼ ਚੋਂ ਸੰਗਤ ਇੱਥੇ ਨਤਮਸਤਕ ਹੋਣ ਵਾਸਤੇ ਆਈ ਸੀ। ਪ੍ਰਬੰਧ ਜਿਹੜੇ ਬੜੇ ਵਧੀਆ ਸੀ। ਇਸ ਵਿਸ਼ੇ ਨੂੰ ਲੈ ਕੇ ਇੱਕ ਜਿਹੜਾ ਨਾ ਸ਼ੂ ਪਾਲਿਸ਼ ਤੇ ਸ਼ੂ ਰਿਪੇਅਰ ਦੀ ਰਸਤੇ ਦੇ ਵਿੱਚ ਇੱਕ ਟੈਂਟ ਲੱਗਾ ਸੀ। ਉਹ ਟੈਂਟ ਕਿਉਂਕਿ ਸੰਗਤ ਦੇ ਆਉਣ ਜਾਣ ਦੇ ਵਿੱਚ ਰਸਤੇ ਦੇ ਵਿੱਚ ਆਉਂਦਾ ਸੀ, ਉਹਨੂੰ ਟੈਂਟ ਨੂੰ ਹਟਾਉਣ ਦੇ ਤੇ ਉੱਥੇ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦੀ ਫੋਟੋ ਲੱਗੀ ਸੀ, ਉਹ ਉਸ ਨੂੰ ਲੈ ਕੇ ਇੱਕ ਮਾਮੂਲੀ ਵਿਵਾਦ ਛੱਬੀ ਤਰੀਕ ਨੂੰ ਹੋਇਆ ਸੀ, ਜਿਹਦਾ ਤੁਰੰਤ ਭਾਈ ਮਨਜੀਤ ਸਿੰਘ ਉਹਨਾਂ ਨੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਜਿਹੜੀ ਕਮੇਟੀ ਹੈ ਇੱਥੋਂ ਦੀ ਉਹਨਾਂ ਵੱਲੋਂ ਇਹਦਾ ਹੱਲ ਕਰ ਦਿੱਤਾ ਗਿਆ ਸੀ। ਫੋਟੋਆਂ ਬਕਾਇਦਾ ਉਸੇ ਤਰ੍ਹਾਂ ਹੀ ਲੱਗੀਆਂ ਰਹੀਆਂ। ਇੱਥੋਂ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ, ਕਿਤੇ ਕੱਲੀ ਉਸ ਫੋਟੋ ਦੀ ਗੱਲ ਨਹੀਂ, ਤੁਸੀਂ ਲੰਗਰ ਹਾਲ 'ਚ ਦੇਖ ਸਕਦੇ ਹੋ, ਪਿਛਲੇ ਅੱਠ ਦਸ ਸਾਲ ਤੋਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਜਿਹੜੀ ਆ ਉਹ ਫੋਟੋ ਉੱਥੇ ਸੁਸ਼ੋਭਿਤ ਆ। ਉਹ ਕਿਸੇ ਵਿਅਕਤੀ ਨੇ ਉਹਦਾ ਉਨਾ ਕੁ ਕਲਿੱਪ ਕੱਟ ਕੇ ਸੋਸ਼ਲ ਮੀਡੀਆ ਤੋਂ ਪਾਤਾ ਸੀ, ਜਿਸ ਨੂੰ ਲੈ ਕੇ ਜਿਹੜੇ ਜਿਹੜੇ ਸਿੱਖ ਜਥੇਬੰਦੀਆਂ ਉਹ ਇੱਥੇ ਇਕੱਠੀਆਂ ਹੋਈਆਂ ਸੀ। ਉਹਨਾਂ ਨੇ ਪਹਿਲਾਂ ਸਾਨੂੰ ਮੰਗ ਪੱਤਰ ਦੇ ਦਿੱਤਾ ਸੀ ਵੀ ਆਹ ਜਿਹੜੀ ਫੋਟੋ ਲੱਥੀ ਆ ਜਾਂ ਜੋ ਸੋਸ਼ਲ ਮੀਡੀਆ ਤੋਂ ਆਇਆ ਉਹਦੇ ਉਸ ਪ੍ਰਤੀ ਸਾਨੂੰ ਰੋਸ ਆ। ਜਿਹੜਾ ਇਹ ਮੰਗ ਪੱਤਰ ਹੈ ਸਾਡੇ ਐਸਐਚਓ ਸਾਹਿਬ ਪਰਮਿੰਦਰ ਸਿੰਘ ਉਹਨਾਂ ਨੇ ਲੈ ਲਿਆ ਸੀ, ਕਿਉਂਕਿ ਮੰਗ ਪੱਤਰ ਲੈ ਕੇ ਤੇ ਸਿੱਖ ਸੰਗਤਾਂ ਵੀ ਚੱਲ ਪਈਆਂ ਤੇ ਜਿਹੜੇ ਇੱਥੋਂ ਦੇ ਮੈਨੇਜਰ ਉਹ ਵੀ ਚੱਲ ਪਏ। ਅੱਜ ਕੁਝ ਜਿਹੜੇ ਵਿੱਚ ਸ਼ਰਾਰਤੀ ਅਨਸਰ ਉਹਨਾਂ ਨੇ ਇੱਕੋ ਦਮ ਜਿਹੜੀ ਗੱਡੀ ਚੱਲਦੀ ਤੇ ਹਮਲਾ ਕਰ ਦਿੱਤਾ। ਸੋ ਸਿੱਖ ਸੰਗਤਾਂ ਦੇ ਵਿੱਚ ਬੈਠ ਕੇ ਧਾਰਮਿਕ ਪ੍ਰਵਿਰਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਅਮਨ ਸ਼ਾਂਤੀ ਨੂੰ ਬਹਾਲ ਰੱਖਦੇ ਹੋਏ ਜਿਹੜਾ ਇਹ ਮਸਲਾ ਆ ਉਹ ਬੈਠ ਕੇ ਜਿਹੜਾ ਮੁੱਕ ਗਿਆ। ਇਹ ਇੱਕ ਇਹਨਾਂ ਦੀ ਮੰਗ ਸੀਗੀ ਵੀ ਫੋਟੋ ਜਿਹੜੀ ਆ ਉਹ ਇੱਥੇ ਗੁਰਦੁਆਰਾ ਸਾਹਿਬ 'ਚ ਸੁਸ਼ੋਭਿਤ ਹੋਣੀ ਚਾਹੀਦੀ ਆ। ਤੋਂ ਇੱਥੇ ਪਹਿਲਾਂ ਹੀ ਜਿਹੜੀਆਂ ਫੋਟੋਆਂ ਨੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੀਆਂ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀਆਂ ਆਲਰੇਡੀ ਸੁਸ਼ੋਭਿਤ ਆ। ਅੱਜ ਵੀ ਇੱਕ ਫੋਟੋ ਜਿਹੜੀ ਆ ਇੱਥੇ ਸਰਾਂ ਦੇ ਬਾਹਰ ਜਿਹੜੀ ਆ ਇਹਨਾਂ ਨੂੰ ਸੁਸ਼ੋਭਿਤ ਕੀਤੀ ਆ। ਜਿਹੜਾ ਮਾਮਲਾ ਉਹ ਪੂਰੀ ਤਰ੍ਹਾਂ ਸਮਾਪਤ ਹੋ ਚੁੱਕਾ ਹੈ। ਤੇ ਮੈਂ ਜਿੱਥੇ ਆਮ ਲੋਕਾਂ ਨੂੰ ਤੇ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ ਜਿਹੜੀਆਂ ਸੋਸ਼ਲ ਮੀਡੀਆ ਤੇ ਆਈਆਂ ਹੋਈਆਂ ਖਬਰਾਂ ਜਾਂ ਸੋਸ਼ਲ ਮੀਡੀਆ ਤੇ ਪਾਏ ਹੋਏ ਜਿਹੜੇ ਕਲਿੱਪ ਨੇ ਉਹਨਾਂ ਤੇ ਪਹਿਲਾਂ ਪਰਖ ਕਰਨ ਤੇ ਫਿਰ ਵਿਚਾਰ ਕਰਨ।
ਕੋਈ ਇੰਸੀਡੈਂਟ ਵੀ ਹੈਗਾ ਜੀ ਇਹਦੇ ਵਿੱਚ?
ਦੇਖੋ, ਸਾਡੇ ਐਸਐਚਓ ਸਾਹਿਬ ਨੇ ਜਿਨ੍ਹਾਂ ਨੇ ਬੜੀ ਦਲੇਰੀ ਨਾਲ ਆਪਣੀ ਡਿਊਟੀ ਨਿਭਾਈ ਆ, ਉਹ ਇੰਜਰਡ ਹੋਏ ਸੀਗੇ ਤੇ ਜਿਹੜੇ ਜਿਹੜੇ ਸਿੱਖ ਸੰਗਤਾਂ ਦੇ ਵਿੱਚ ਵੀ ਆਏ ਸੀ ਉਹਨਾਂ ਦੇ ਵਿੱਚ ਵੀ ਇੱਕ ਦੋ ਜਣੇ ਜਿਹੜੇ ਇੰਜਰਡ ਹੋ ਗਏ ਸੀ।